Waheguru ji ਕਾ ਖਾਲਸਾ, Waheguru ji ਕੀ ਫਤਿਹ। ਆਓ ਸਰਵਣ ਕਰਦੇ ਹਾਂ ਗਿਆਨੀ ਪਿੰਦਰਪਾਲ ਜੀ ਦੀ katha vichar.
ਸ਼ਬਦ ਜਿਹੜਾ ਹੈ ਉਹ ਸਿਰਫ ਤਿੰਨ ਵਾਰੀ ਹੈਡਿੰਗ ਦੇ ਰੂਪ ਚ ਆਇਆ, ਬਾਕੀ ਨਹੀਂ ਆਇਆ। ਰਾਗ ਦਾ ਹੈਡਿੰਗ ਹੈ, ਜਿਵੇਂ ਜਪ ਹੈਡਿੰਗ ਹੈ, ਆਦ ਸੱਚ ਜੁਗਾ ਸੱਚ ਬਾਣੀ ਸ਼ੁਰੂ ਹੁੰਦੀ ਹੈ, ਜਪ ਸਰਲੇਖ ਹੈ। ਸ਼੍ਰੀ ਰਾਗ ਪਹਿਲਾ ਰਾਗ ਹੈ ਜੀ, ਪਰ ਉੱਤੇ ਤਾਂ ਲਿਖਿਆ ਬਾਬੇ ਨਾਨਕ ਕਾ ਸ਼ਬਦ, ਉੱਥੇ ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ, ਇੱਕ ਓੰਕਾਰ ਸਤਿਗੁਰ ਪ੍ਰਸਾਦ ਮੋਤੀ ਤਾਂ ਮੰਦਰ ਉਸਰੈ। ਉੱਥੇ ਸ਼ਬਦ ਦਾ ਅਰਥ ਉੱਤੇ ਹੈਡਿੰਗ ਨਹੀਂ ਆਇਆ। ਗੁਰੂ ਗ੍ਰੰਥ ਸਾਹਿਬ ਵਿੱਚ ਤਿੰਨ ਵਾਰੀ ਸ਼ਬਦ ਹੈਡਿੰਗ ਆਇਆ ਹੈ, ਸਰਲੇਖ ਰੂਪ ਚ ਆਇਆ, ਤੇ ਤਿੰਨੇ ਵਾਰੀ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਸਿਰਫ ਮਾਰੂ ਰਾਗ ਵਿੱਚ ਆਇਆ। ਜੇ ਇਸ ਸਰੂਪ ਚ ਦਰਸ਼ਨ ਕਰੋ, ਨੌ ਸੌ ਉਨਾਨਵੇਂ ਨੌ ਅੱਠ ਨੌ, ਨੌ ਅੱਠ ਨੌ ਪਹਿਲੀ ਵਾਰੀ ਉੱਥੇ ਆਇਆ, ਨੌ ਸੌ ਨੱਬੇ ਅੰਕ ਦੂਜੀ ਵਾਰੀ ਉੱਥੇ ਆਇਆ, ਤੇ ਤੀਸਰੀ ਵਾਰੀ ਗੁਰੂ ਗ੍ਰੰਥ ਸਾਹਿਬ ਵਿੱਚ ਗਿਆਰਾਂ ਸੌ ਤੇ ਪੰਜ ਅੰਗ ਉੱਤੇ ਆਇਆ ਹੈ, ਮਾਰੂ ਰਾਗ 'ਚ ਹੀ ਆਇਆ। ਪਰ ਮੈਂ ਹੈਰਾਨ ਹੋਇਆ ਕਿ ਗੁਰਦੇਵ ਨੇ ਸ਼ਬਦ ਨਾਲ ਇੱਕ ਸੱਦੜਾ ਲਫ਼ਜ਼ ਜੋੜਿਆ। ਮਾਰੂ ਰਾਗ ਸ਼ੁਰੂ ਹੁੰਦਾ ਹੈ ਸ਼ਲੋਕ, ਸਾਜਨ ਤੇਰੇ ਚਰਨ ਕੀ ਹੋਏ ਰਹਾ ਸਤੂਰ, ਨਾਨਕ ਸ਼ਰਨ ਤੁਹਾਰੀਆ ਪੇਖੂੰ ਸਦਾ ਹਜ਼ੂਰੇ ਸ਼ਲੋਕ ਹੈ। ਉਸ ਤੋਂ ਬਾਅਦ ਹੁੰਦਾ ਸ਼ਬਦ, ਤੇ ਇਹ ਦੋ ਡੰਡੀਆਂ ਵਿੱਚ ਬੰਦ ਹੈ ਜੀ ਸਰਲੇਖ, ਸੱਸਾ ਬੱਬਾ ਤੇ ਦੱਦਾ ਸ਼ਬਦ। ਇਸ ਸ਼ਬਦ ਹੈਡਿੰਗ ਤੋਂ ਬਾਅਦ ਜਿਹੜੀ ਬਾਣੀ ਸ਼ੁਰੂ ਹੁੰਦੀ ਹੈ ਉਹ ਬਾਣੀ ਹੈ ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ ਲੇ, ਖੇਮੇ ਛਤਰ ਸਰਾਇਚੇ ਦਿਸਣ ਰਥ ਪੀੜੇ, ਜਿੰਨੀ ਤੇਰਾ ਨਾਮ ਧਿਆਇਆ ਤਿਨ ਕੋ ਸਦ ਮਿਲੇ। ਇਹਦੇ ਅਰਥ ਥੋੜੇ ਜਿਹਾ ਦਾਸ ਕਰ ਦਿੰਦਾ। ਚਲੋ ਸ਼ਬਦ ਨੂੰ ਆਪਾਂ ਗੁਰੂ ਰੂਪ ਸਵੀਕਾਰਿਆ ਹੈ, ਹੈ ਹੀ, ਇਹ ਚ ਤੇ ਦੋ ਗੱਲਾਂ ਹੀ ਨੇ। ਗੁਰੂ ਸਾਹਿਬ ਕਹਿੰਦੇ ਆ ਇਹ ਸ਼ਬਦ ਦੀ ਕਲਾ ਵਰਤਦੀ ਏ। ਪਿਛਲ ਰਾਤ ਨਾਮ ਜਪਣ ਵਾਲਿਆਂ ਨੂੰ ਪਰਮਾਤਮਾ ਦੇ ਘਰੋਂ ਸੱਦੇ ਪੈਂਦੇ ਨੇ, ਆਵਾਜ਼ਾਂ ਪੈਂਦੀਆਂ ਨੇ, ਉਹਨਾਂ ਦੀ ਆਤਮਾ ਨੂੰ ਟੁਣਕਾਂਦਾ ਹੈ ਸ਼ਬਦ, ਗੁਰੂ ਉਹਨਾਂ ਨੂੰ ਆਵਾਜ਼ ਦਿੰਦਾ ਹੈ। ਫਿਰ ਉਹ ਕੀ ਕਰਦੇ ਆ, ਜਦੋਂ ਸ਼ਬਦ ਸੱਦਾ ਦਿੰਦਾ ਉਹ ਉੱਠ ਬੈਠਦੇ ਆ, ਸਾਈਂ ਦੇ ਨਾਮ 'ਚ ਜੁੜਦੇ ਨੇ। ਤੇ ਗੁਰਦੇਵ ਕਹਿੰਦੇ ਨੇ ਜਿਨ੍ਹਾਂ ਦੇ ਘਰਾਂ ਵਿੱਚ ਸ਼ਬਦ ਦੇ ਸੱਦੇ ਚਲੇ ਜਾਣ, ਪਰਮਾਤਮਾ ਉਹਨਾਂ ਨੂੰ ਖੇਮੇ ਛਤਰ ਸਰੈਚੇ, ਜਿਹੜੀਆਂ ਚੀਜ਼ਾਂ ਨੂੰ ਲੋਕ ਧਰਮ ਸਥਾਨਾਂ ਤੇ ਮੱਥੇ ਰਗੜ ਰਗੜ ਕੇ ਮੱਥੇ ਕਸਾ ਲੈਂਦੇ ਨੇ, ਸਾਨੂੰ ਆਹ ਕੁਝ ਮਿਲ ਜਾਏ। ਜਿਹਦੇ ਘਰ ਵਿੱਚ ਸ਼ਬਦ ਦਾ ਸੱਦਾ ਆ ਜਾਏ, ਪਰਮਾਤਮਾ ਸ਼ਬਦ ਕਮਾਉਣ ਵਾਲਿਆਂ ਨੂੰ ਆਵਾਜ਼ਾਂ ਮਾਰ ਕੇ ਝੋਲੀਆਂ 'ਚ ਦਾਤਾਂ ਪਾਉਂਦਾ ਹੈ। ਸ਼ਬਦ ਇੱਕ ਰੱਬ ਦਾ ਸੱਦਾ ਹੈ। ਹਜ਼ੂਰ ਦਾ ਬਚਨ ਹੈ ਪਿੱਛੋਂ ਰਾਤੀ ਸੱਦੜਾ ਪਿਛਲ ਰਾਤ ਸੱਦੇ ਪੈਂਦੇ ਨੇ। ਦਾਸ ਨੇ ਇਹ ਵੀ ਇੱਕ ਵਾਰ ਅਰਜ਼ ਕੀਤੀ ਸੀ, ਪਿਛਲ ਰਾਤ ਦਾ ਅਰਥ ਭਾਵੇਂ ਕਈਆਂ ਨੇ ਬੁਢੇਪਾ ਵੀ ਕੀਤਾ, ਪਰ ਇੱਥੇ ਬੁਢੇਪਾ ਨਹੀਂ ਅਰਥ ਹੋਵੇਗਾ। ਤੇ ਜਿਵੇਂ ਇੱਕ ਸ਼ਲੋਕ ਕਿ ਪਹਿਲੇ ਪਹਿਰੇ ਫੁੱਲੜਾ ਫਲ ਪੀ ਪੱਛਾ ਰਾਤ, ਜੋ ਜਗਨ ਲਹਨ ਸੇ ਸਾਈਂ ਕੰਨੋ ਦਾਤ। ਇਹਦੇ ਅਰਥ ਵੀ ਇੱਕ ਵਾਰ ਅਰਜ਼ ਕੀਤੀ ਸੀ। ਗੁਰਮੁਖ ਟੀਕਾਕਾਰ ਅਰਥ ਹੀ ਕਰਦੇ ਆ ਕਿ ਰਾਤ ਦਾ ਪਹਿਲਾ ਪਹਿਰ ਪਰਮਾਤਮਾ ਨੂੰ ਜਪਣਾ ਇਸ ਤਰ੍ਹਾਂ ਹੈ ਜਿਵੇਂ ਖਿੜੇ ਹੋਏ ਫੁੱਲਾਂ ਨੂੰ ਪ੍ਰਾਪਤ ਕਰਨਾ ਹੈ, ਤੇ ਪਿਛਲ ਪਹਿਰ ਜਪਣਾ ਇਸ ਤਰ੍ਹਾਂ ਹੈ ਕਿ ਜਿਵੇਂ ਪੱਕੇ ਹੋਏ ਫਲਾਂ ਦੇ ਰਸ ਨੂੰ ਕੋਈ ਮਾਣਦਾ। ਇਸ ਤੁਕ ਨੂੰ ਪਿਛਲ ਤੇ ਪਹਿਲੇ ਪਹਿਰ ਨੂੰ ਵੱਖ ਕਰਕੇ ਅਰਥ ਕਰੋਗੇ ਤੇ ਅਰਥ ਨਹੀਂ ਬਣਨੇ, ਅਰਥ ਨਹੀਂ ਟੁਕਣਗੇ। ਦੋਨਾਂ ਨੂੰ ਇਕੱਠੇ ਕਰਕੇ ਅਰਥ ਕਰਾਂਗੇ ਤੇ ਅਰਥ ਟੁਕਣਗੇ। ਸੁਣੋ ਇਸ ਗੱਲ ਨੂੰ, ਬੇਨਤੀ ਸਾਧ ਸੰਗਤ, ਪਿਛਲ ਪਹਿਰ ਫਲ ਹੈ, ਪਹਿਲਾ ਪਹਿਰ ਫੁੱਲ ਹੈ। ਆਪ ਸਭ ਨੂੰ ਪਤਾ ਹੈ ਕਿ ਫਲ ਤੋਂ ਪਹਿਲਾਂ ਫੁੱਲ ਹੀ ਜਨਮ ਲੈਂਦਾ ਹੈ। ਫੁੱਲ ਹੀ ਪ੍ਰਕਿਰਿਆ ਦੇ ਰਾਹੀਂ ਫਲ ਦਾ ਰੂਪ ਧਾਰਨ ਕਰਦਾ ਹੈ। ਫਲ ਵਿੱਚ ਹੀ ਇੱਕ ਦਿਨ ਰਸ ਭਰਦਾ ਹੈ। ਇਹਦਾ ਅਰਥ ਸ਼ਬਦ ਦਾ ਨਿਰੰਤਰ ਸੰਚਾਰ ਹੈ ਰਾਤ ਨੂੰ, ਕਿ ਜਿਹੜਾ ਬੰਦਾ ਰਾਤ ਨੂੰ ਸੌਣ ਲੱਗਿਆ ਸ਼ਬਦ ਨੂੰ ਪੜ੍ਹ ਕੇ, ਸ਼ਬਦ ਨੂੰ ਗਾ ਕੇ, ਬਾਣੀ ਨੂੰ ਪੜ੍ਹਦਾ ਪੜ੍ਹਦਾ ਸੌ ਜਾਏਗਾ, ਫੁੱਲ ਤਿਆਰ ਹੋ ਗਿਆ ਹੈ। ਰਾਤ ਨੂੰ ਸੁੱਤਿਆਂ ਹੋਇਆਂ ਸ਼ਬਦ ਆਪਣਾ ਕੰਮ ਕਰੀ ਜਾਏਗਾ। ਅੰਮ੍ਰਿਤ ਵੇਲੇ ਜਾ ਕੇ ਜਦੋਂ ਸ਼ਬਦ ਗਾਏਗਾ, ਫੁੱਲ ਜਿਹੜਾ ਉਹ ਫਲ ਬਣ ਕੇ ਰਸ ਦੇਣ ਲੱਗ ਪਏਗਾ। ਇਸ ਗੱਲ ਨੂੰ ਮਨੋਵਿਗਿਆਨ ਮੰਨਦਾ ਹੈ ਜੀ। ਇਹ ਇੱਕ ਤਰੀਕਾ ਹੈ ਬੰਦਿਆਂ ਦੇ ਇਲਾਜ ਕਰਨ ਦਾ, ਤੇ ਖਾਸ ਕਰਕੇ ਜਿਹੜੇ ਡਿਪਰੈਸ਼ਨ ਚ ਕਹਿੰਦੇ ਨੇ, ਮੈਂਟਲੀ ਅਪਸੈਟ ਹੋ ਜਾਏ, ਕਮਲੇ ਹੋ ਜਾਂਦੇ ਬੰਦੇ, ਉਹਨਾਂ ਲਈ ਇੱਕ ਤਰੀਕਾ ਬੜਾ ਕਮਾਲ ਦਾ ਜੀ। ਪ੍ਰੋਫੈਸਰ ਸਾਹਿਬ ਸਿੰਘ ਨੇ ਇਹ ਇਹਦਾ ਇੱਕ ਥਾਂ ਜ਼ਿਕਰ ਵੀ ਕੀਤਾ। ਚਲੋ ਉਹਨਾਂ ਤਾਂ ਬੜੀ ਪੁਰਾਣੀ ਗੱਲ ਲਈ ਕਿ ਫਰਾਂਸ ਵਿੱਚ ਇੱਕ ਸ਼ਹਿਰ ਹੈ ਨੈਂਸੀ, ਉਹਦਾ ਜ਼ਿਕਰ ਕੀਤਾ, ਪਰ ਹੁਣ ਤਾਂ ਮਨੋਵਿਗਿਆਨ ਬਹੁਤ ਤਰੱਕੀ ਕਰ ਗਿਆ ਨਾ, ਇਹਨੂੰ ਸਵੀਕਾਰ ਲਿਆ ਗਿਆ ਐ ਜੇ ਰੋਗਾਂ ਦੇ ਇਲਾਜ ਦੇ ਲਈ। ਬਕਾਇਦਾ ਕਾਉਂਸਲਿੰਗ ਹੁੰਦੀ ਹੈ, ਤੁਹਾਨੂੰ ਸਭ ਨੂੰ ਪਤਾ ਜਿਹੜੇ ਬੰਦੇ ਡਿਪਰੈਸ਼ਨ ਚਲੇ ਜਾਂਦੇ ਆ, ਉਹ ਕੀ ਕਰਦਾ ਸੀ, ਮਰੀਜ਼ ਨੇ ਆਉਣਾ, ਡਾਕਟਰ ਨੇ ਆਪਣੇ ਕੋਲ ਬਿਠਾ ਕੇ ਬੜੇ ਪਿਆਰ ਨਾਲ ਉਹਨੂੰ ਪੁੱਛਣਾ। ਇੱਕ ਤਰੀਕਾ ਅੱਜ ਵੀ ਬਾਹਰ ਚੱਲਦਾ। ਇਹ ਵੈਸੇ ਇੱਕ ਕਿਤਾਬ ਹੈ ਜੀ, ਮੈਨੀ ਮਾਸਟਰ ਮੈਨੀ ਲਾਈਵਸ, ਅਮਰੀਕਾ ਦੇ ਡਾਕਟਰ ਦੀ ਲਿਖੀ। ਇਹ ਵੀ ਇਸ ਢੰਗ ਨਾਲ ਕਰਦਾ ਸੀ ਇਲਾਜ, ਪਰ ਇਹਨੂੰ ਭੂਤਾਂ ਪ੍ਰੀਤਾਂ ਵਾਲੇ ਪਾਸੇ ਨਾ ਲੈ ਜਾਓ, ਤਾਂ ਹੀ ਮੈਂ ਇਹੋ ਜਿਹੀਆਂ ਗੱਲਾਂ ਕਦੀ ਸਟੇਜ ਤੇ ਕਰਦਾ ਨਹੀਂ, ਕਿਉਂਕਿ ਕਥਾ ਦੀ ਵੀ ਕਥਾ ਲੋਕ ਕਰਦੇ ਆ।
ਉਹਦੇ ਅਰਥ ਖਿੱਚ ਖਿੱਚ ਕੇ ਫਿਰ ਚਿੱਕੜ ਚੱਕੜ ਸੱਟਣ ਦਾ ਵੀ ਕੰਮ ਕਰਨਾ ਹੁੰਦਾ ਕਈਆਂ ਨੇ, ਕਿਉਂਕਿ ਸ਼ੁਭ ਚਿੰਤਕ ਬੜੇ ਜ਼ਿਆਦਾ ਵਾ। ਮੈਂ ਸ਼ੁਭ ਚਿੰਤਕ ਤਾਂ ਕਹਿਣਾ ਵਾ, ਜਿੰਨੇ ਤੁਹਾਡੇ ਨਿੰਦਕ ਨੇ ਨਾ, ਸ਼ੁਕਰ ਕਰੋ ਤੁਹਾਡੇ ਸ਼ੁਭ ਚਿੰਤਕ ਜੇ। ਮਸਕੀਨ ਸਾਹਿਬ ਇਹ ਗੱਲ ਕਹਿੰਦੇ ਹੁੰਦੇ ਸਨ, ਕਹਿੰਦੇ ਨੇ ਤੂੰ ਬਾਹਰ ਢੇਰ ਲਾਨਾ ਕੂੜੇ ਦਾ, ਤੇ ਜਿਹੜਾ ਚੁੱਕਣ ਆਉਂਦਾ ਤੇਰਾ ਸ਼ੁਭ ਚਿੰਤਕ ਹੀ ਹੈ ਨਾ। ਉਹ ਕਬੀਰ ਸਾਹਿਬ ਦਾ ਇਹ ਤੁਕ ਸੁਣਾਉਂਦੇ ਹੁੰਦੇ ਸਨ ਕਿ ਨਿੰਦਾ ਬਾਪ ਨਿੰਦਾ ਮਹਿਤਾਰੀ। ਉਹ ਤੇ ਬੜਾ ਰਸ ਲੈ ਕੇ ਉਹਨਾਂ ਕਰਨੀ ਹੈ ਗੱਲ। ਕਹਿੰਦੇ ਨੇ ਇੱਕ ਪਾਸੇ ਕਹਿੰਦੇ ਨੇ ਗੁਰਬਾਣੀ ਕਹਿੰਦੀ ਹੈ ਸਭੇ ਔਖਦ ਕੀਤਿਆਂ ਨਿੰਦਕ ਕਾ ਦਾਰੂ ਨਾਹੀ, ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ ਮੂੰਹ ਕਾਲੇ ਤਿਨਾ ਨਿੰਦਕਾ ਨਰਕੇ ਘੋਰ ਵਨ ਸ਼ਬਦ ਵਰਤੇ। ਪਰ ਦੂਜੇ ਪਾਸੇ ਨਿੰਦਕ ਨੂੰ ਕਿਹਾ ਕਿ ਨਿੰਦਾ ਬਾਪ ਨਿੰਦਾ ਮਹਿਤਾਰੀ। ਨਿੰਦਾ ਤਾਂ ਪਿਓ ਹੈ, ਨਿੰਦਾ ਤਾਂ ਮਾਂ ਹੈ। ਅਸਲ 'ਚ ਤਾਂ ਕਿਹਾ ਬੱਚਾ ਮਲ ਮੂਤਰ ਨਾਲ ਭਰ ਜਾਏ, ਗੰਦਗੀ ਨਾਲ ਭਰ ਜਾਏ, ਤੇ ਮਾਂ ਕੀ ਕਰਦੀ ਹੈ, ਉਸ ਦੇ ਮਲ ਮੂਤਰ ਨੂੰ ਆਪਣੇ ਹੱਥਾਂ ਨਾਲ ਸਾਫ਼ ਕਰਦੀ ਏ। ਕਹਿੰਦੇ ਨਿੰਦਕ ਤਾਂ ਮਾਂ ਦੀ ਤਰ੍ਹਾਂ ਹੈ, ਮਾਂ ਸਰੀਰ ਦੀ ਬਾਹਰ ਦੀ ਮੈਲ ਨੂੰ ਕੇਵਲ ਹੱਥਾਂ ਨਾਲ ਧੋਂਦੀ ਏ, ਨਿੰਦਕ ਤੁਹਾਡੇ ਅੰਦਰ ਦੀ ਵਾਸ਼ਨਾ ਦੀ ਮੈਲ ਨੂੰ ਆਪਣੀ ਜ਼ਬਾਨ ਨਾਲ ਧੋਂਦਾ ਹੈ।
ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।